ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਰਾਤ ਇੱਕ ਮੁੱਖ ਮੰਤਰੀ ਸਾਹਿਬ ਦਾ ਟਵੀਟ ਆਇਆ, ਜਿਹਨੂੰ ਪੜ੍ਹ ਕੇ ਬੜੀ ਬੜੀ ਹੈਰਾਨੀ ਵੀ ਹੋਈ ਤੇ ਸੋਚ ਵਿੱਚ ਵੀ ਪਿਆ ਕਿ ਮੁੱਖ ਮੰਤਰੀ ਸਾਹਿਬ ਅੱਜ ਵੀ ਸੋਚਦੇ ਐ ਕਿ ਉਹਨਾਂ ਦੇ ਇਹ ਡਰਾਮਿਆਂ ਨਾਲ, ਇਸ ਨਾਟਕ ਨਾਲ ਉਹ ਲੋਕਾਂ ਨੂੰ ਸ਼ਾਇਦ ਅੱਜ ਵੀ ਭਰਮਾਉਣ ਦੇ ਵਿੱਚ ਕਾਮਯਾਬ ਰਹਿਣਗੇ। ਉਹ ਟਵੀਟ ਕੀ ਸੀ? ਮੁੱਖ ਮੰਤਰੀ ਸਾਹਿਬ ਨੇ ਲਿਖਿਆ ਕਿ ਵਿਸ਼ਵ ਰਿ- ਰਿਸ਼ਵਤਖੋਰੀ ਦੇ ਮਾਮਲੇ 'ਚ DIG ਰੋਪੜ ਹਰਚਰਨ ਸਿੰਘ ਭੁੱਲਰ ਨੂੰ ਮੇਰੇ ਵੱਲੋਂ ਪੁਲਿਸ ਮਹਿਕਮੇ ਤੋਂ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਨਾਮਜ਼ਦ ਕੋਈ ਵੀ ਵਿਅਕਤੀ ਭਾਵੇਂ ਕਿਸੇ ਵੀ ਅਹੁਦੇ ਤੇ ਹੋਵੇ, ਉਸ ਦਾ ਬਿਲਕੁਲ ਸਾਥ ਨਹੀਂ ਦਿੱਤਾ ਜਾਵੇਗਾ। ਮੁੱਖ ਮੰਤਰੀ ਸਾਹਿਬ ਇਸ ਟਵੀਟ ਨਾਲ ਲੋਕਾਂ ਨੂੰ ਲੋਕਾਂ ਦੇ ਵਿੱਚ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੇ ਸੀ ਕਿ ਜ਼ੀਰੋ ਟੋਲਰੈਂਸ ਦਾ ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਹੈ ਵੀ ਸਾਡੀ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ ਹੈ। ਪਰ ਮੁੱਖ ਮੰਤਰੀ ਸਾਹਿਬ, ਲੋਕ ਸਮਝ ਚੁੱਕੇ ਆ ਹੁਣ ਤੁਹਾਡੀ ਗੱਲ। ਪਹਿਲੀ ਗੱਲ, ਸੋਲਾਂ ਤਰੀਕ ਦੀ ਐਫ ਆਈ ਆਰ ਹੋਈ, ਸੋਲਾਂ ਤਰੀਕ ਦਾ DIG ਭੁੱਲਰ ਅਰੈਸਟ ਹੋਇਆ। ਕੱਲ ਰਾਤ ਇੱਕੀ ਰਾਤ ਨੂੰ ਪੰਜ ਦਿਨ ਤੁਸੀਂ ਬਿਲਕੁਲ ਚੁੱਪੀ ਸਾਧੀ ਰਹੀ। ਪੰਜ ਦਿਨ ਇੱਕ ਅੱਖਰ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ, ਤੁਹਾਡੇ ਆਕਾਵਾਂ ਵੱਲੋਂ ਨਹੀਂ ਬੋਲਿਆ ਗਿਆ ਇਸ ਮੁੱਦੇ ਤੇ। ਜਦੋਂ ਪੰਜਾਬ ਦੇ ਲੋਕ, ਪੰਜਾਬ ਦੇ ਪੱਤਰਕਾਰ, ਪੰਜਾਬ ਦੇ ਬੁੱਧੀਜੀਵੀ ਇਸ ਵਿਸ਼ੇ ਤੇ ਚਰਚਾ ਕਰਨ ਲੱਗੇ ਕਿ ਇਹ ਜਿਹੜੀ ਚੁੱਪੀ ਹੈ, ਜਿਵੇਂ ਕਹਿ ਦਿੰਦੇ ਆ ਸਾਇਲੈਂਸ is ਕੰਪਲਿਸਿਟੀ, ਸੋ ਇਹ ਇੱਕ ਤਰ੍ਹਾਂ ਦੀ ਤੁਹਾਡੀ ਰਜ਼ਾਮੰਦੀ ਹੋ ਗਈ ਤੇ ਤੁਹਾਨੂੰ ਇਹ ਟਵੀਟ ਪੰਜ ਦਿਨਾਂ ਬਾਅਦ ਜਾਰੀ ਕਰਨਾ ਪਿਆ। ਦੂਜੀ ਗੱਲ ਮੈਂ ਜਿਹੜੀ ਲੋਕ ਤੁਹਾਡੇ ਸ- ਤੁਹਾਡੀ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਹੈ ਕਿ ਇਹ ਕੋਈ ਸਸਪੈਂਡ ਭਗਵੰਤ ਮਾਨ ਨੇ ਨਹੀਂ ਕੀਤਾ ਜਾਂ ਇਹ ਸਰਕਾਰ ਨੇ ਨਹੀਂ ਕੀਤਾ। ਇਹ ਸਸਪੈਂਸ਼ਨ ਆਰਡਰ ਹੈ DIG ਭੁੱਲਰ ਸਾਹਿਬ ਦੇ, ਜਿਹੜੇ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਹੋਮ ਅਫੇਅਰਸ ਵੱਲੋਂ ਜਾਰੀ ਕੀਤੇ ਗਏ। ਇਹ ਸਸਪੈਂਸ਼ਨ ਆਰਡਰ ਇਹ ਕਹਿੰਦੇ ਆ ਕਿ ਕੋਈ ਵੀ ਅਫਸਰ, ਇੱਕ ਕਾਨੂੰਨ ਹੈ ਆਲ ਇੰਡੀਆ ਸਰਵਿਸ ਰੂਲਸ, ਜਿਹਦੇ ਥੱਲੇ ਇਹ ਆਈਪੀਐਸ ਆਫੀਸਰਸ, ਆਈਏਐਸ ਆਫੀਸਰਸ ਆਉਂਦੇ ਆ। As per rule three bracket two of the All India Services Discipline and Appeal Rules। ਹੁਣ ਇਹ ਰੂਲ ਕੀ ਕਹਿੰਦਾ ਇਹ? A member of the service who is detained in official custody, whether on a criminal charge or otherwise, for a period longer than forty-eight hours shall be deemed to have been suspended by the government concerned under this rule. ਇਹਦਾ ਮਤਲਬ ਕੀ ਹੈ ਕਿ ਕੋਈ ਵੀ ਅਫਸਰ ਜੇ ਅਠਤਾਲੀ ਘੰਟਿਆਂ ਤੋਂ ਵੱਧ ਕਸਟਡੀ ਦੇ ਵਿੱਚ ਲਾ ਲੈਂਦਾ ਹੈ, ਕਿਸੇ ਕੇਸ ਦੇ ਵਿੱਚ ਵੀ ਲਾ ਲੈਂਦਾ ਹੈ, ਉਹ ਆਟੋਮੈਟਿਕਲੀ ਉਹਨੂੰ ਸਸਪੈਂਡਡ ਮੰਨਿਆ ਜਾਂਦਾ ਹੈ। ਤੇ ਅੱਗੇ ਤੁਹਾਡੀ ਇਹ ਆਰਡਰ ਲਿਖਦੇ ਆ, In pursuance of the said rule, Shri Harcharan Singh Bhullar I P S is hereby deemed to have been suspended with effect from sixteen ten as forty-eight hours have lapsed since his arrest.
So All India Service Rules ਜਿਹੜੇ ਇਹ ਮੈਂਡੇਟ ਕਰਦੇ ਹੈ ਕਿ ਅੜਤਾਲੀ ਘੰਟਿਆਂ ਤੋਂ ਵੱਧ ਜਦੋਂ ਕੋਈ ਅਫਸਰ ਜੇਲ੍ਹ ਚ ਲਾ ਲੈਂਦਾ ਹੈ, ਕਿਸੇ ਵੀ ਜ਼ੁਲਮ ਦੇ ਵਿੱਚ ਲਾ ਲਵੇ, ਉਹ ਆਟੋਮੈਟਿਕਲੀ ਸਸਪੈਂਡ ਮੰਨਿਆ ਜਾਂਦਾ ਹੈ ਤੇ ਤੁਹਾਡੇ ਰੂਲਾਂ ਦੇ ਵਿੱਚ ਵੀ ਇਹ ਚੀਜ਼ ਮੈਂਸ਼ਨਡ ਹੈ। ਤੇ ਤੁਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਪੰਜ ਦਿਨਾਂ ਬਾਅਦ ਤੁਸੀਂ ਜਾਗ ਕੇ ਇਹ ਟਵੀਟ ਕਰਦੇ ਹੋ ਇੱਕ ਕਿ ਮੈਂ ਉਹਨੂੰ ਸਸਪੈਂਡ ਕਰਤਾ, ਅਸੀਂ ਕਰਪਸ਼ਨ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਲੋਕ ਸਾਰੀ ਗੱਲ ਸਮਝਦੇ ਆ। ਸਭ ਤੋਂ ਵੱਡਾ ਸਵਾਲ ਜਿਹੜਾ ਲੋਕਾਂ ਦੇ ਮਨਾਂ 'ਚ ਹੈ ਕਿ ਤੁਹਾਡਾ ਚਹੇਤਾ ਅਫਸਰ, ਚਹੇਤੀਆਂ ਪੋਸਟਿੰਗਾਂ, ਐਸਐਸਪੀ ਮੋਹਾਲੀ ਵਰਗੇ ਜ਼ਿਲ੍ਹੇ ਦਿੱਤੇ ਤੁਸੀਂ, DIG ਪਟਿਆਲਾ, DIG ਰੋਪੜ ਵਰਗੇ ਇੰਪੋਰਟੈਂਟ ਜ਼ੋਨਸ ਦਿੱਤੇ, ਇੰਨੀ ਨਗਦੀ ਫੜੀ ਗਈ, ਇੰਨਾ ਸਿਉਣਾ ਫੜਿਆ ਗਿਆ, ਇੰਨੀ ਜਾਇਦਾਦ ਫੜੀ ਗਈ, ਇੰਨੀਆਂ ਘੜੀਆਂ ਫੜੀਆਂ ਗਈਆਂ ਉਹਨਾਂ ਤੋਂ, ਤੇ ਤੁਹਾਡੀ ਵਿਜੀਲੈਂਸ ਤੇ ਇੰਟੈਲੀਜੈਂਸ ਕੀ ਕਰ ਰਹੀ ਸੀ? ਬਾਹਰੋਂ ਆ ਕੇ ਇੱਕ ਏਜੰਸੀ ਸੀਬੀਆਈ ਆ ਕੇ ਅਰੈਸਟ ਕਰ ਲੈਂਦੀ ਹੈ, ਨਗਦੀ ਫੜੀ ਜਾਂਦੀ ਹੈ, ਤੁਹਾਡੀ ਵਿਜੀਲੈਂਸ ਦੇ ਨੱਕ ਥੱਲੇ ਹੋਈ ਗਿਆ ਕਿ ਤੁਸੀਂ ਵਿਜੀਲੈਂਸ ਕੇਵਲ ਆਪੋਜੀਸ਼ਨ ਲੀਡਰਸ ਨੂੰ ਟਾਰਗੇਟ ਕਰਨ ਵਾਸਤੇ ਰੱਖੀ ਹੈ? ਉਹ ਗਾਣਾ ਹੈ ਨਾ ਇੱਕ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਤੇ ਕੱਲੀ ਵਿਜੀਲੈਂਸ ਆਪੋਜੀਸ਼ਨ ਲੀਡਰਾਂ ਨੂੰ ਫੜਨ ਵਾਸਤੇ ਰੱਖੀ ਹੈ। ਸੋ ਇਹ ਜਿਹੜੇ ਹੁਣ ਤੁਸੀਂ ਲੇਟ ਰਿਐਕਸ਼ਨਸ ਕਰ ਰਹੇ ਹੋ ਨਾ, ਲੋਕਾਂ ਦੇ ਪ੍ਰੈਸ਼ਰ ਥੱਲੇ ਆ ਕੇ ਕਰ ਰਹੇ ਹੋ, ਪੰਜਾਬ ਦੇ ਪ੍ਰੈਸ਼ਰ ਥੱਲੇ ਆ ਕੇ ਕਰ ਰਹੇ ਹੋ, this will not cut much ice. ਇਹ ਲੋਕਾਂ ਦੇ ਵਿੱਚ ਇਹਦਾ ਕੋਈ ਅਸਰ ਨਹੀਂ ਹੋਣਾ। ਪੰਜਾਬ ਦੇ ਲੋਕ ਇਹ ਸਮਝ ਚੁੱਕੇ ਹੈ। ਅੱਜ ਜੋ ਅਫਸਰਸ਼ਾਹੀ ਦੇ ਵਿੱਚ, ਜੋ ਪੰਜਾਬ ਦੇ ਵਿੱਚ, ਜੋ ਸਰਕਾਰ ਦੇ ਵਿੱਚ ਜਿਸ ਤਰ੍ਹਾਂ ਨਾਲ ਕਰਪਸ਼ਨ ਦਾ ਬੋਲਬਾਲਾ ਹੈ, ਇਹ ਤੁਹਾਡੇ ਟਵੀਟਸ, ਤੁਹਾਡੇ ਬਿਆਨ ਜਿਹੜੇ ਤੁਸੀਂ ਟੋਟਕੇ ਸਟੇਜਾਂ ਤੇ ਖੜ ਕੇ ਸੁਣਾਉਂਦੇ ਹੋ, ਉਹ ਲੋਕਾਂ ਦੇ ਵਿੱਚ ਕੋਈ ਅਸਰ ਨਹੀਂ ਕਰਨ ਵਾਲੇ। ਮੈਂ ਇਹੀ ਫੈਕਟ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦਾ ਸੀ ਕਿ ਇਹ ਫੇਕ ਜਿਹੜੇ ਆਪਦੇ ਆਪ ਨੂੰ ਓਨੈਸਟੀ ਦੇ ਪੁਤਲੇ ਦੱਸਦੇ ਆ, ਇਹਨਾਂ ਦੀ ਅਸਲੀਅਤ ਇਹ ਹੈ ਕਿ ਇੱਕ ਕਾਨੂੰਨ ਤਹਿਤ ਬੰਦੇ ਨੇ ਸਸਪੈਂਡ ਹੋਣਾ ਹੀ ਹੋਣਾ ਸੀ, ਉਹਦੀ ਵੀ ਆਪ ਕ੍ਰੈਡਿਟ ਲੈਣਾ ਚਾਹੁੰਦੇ ਆ ਤੇ ਟਵੀਟ ਰਾਤ ਕਰਤਾ, ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਭੁੱਲਰ ਸਾਹਿਬ ਵਾਲੇ ਮਸਲੇ ਤੇ ਸਾਇਲੈਂਟ ਹੈ। ਜਿਹੜਾ ਬੰਦਾ ਹਰ ਚੀਜ਼ ਤੇ ਲਾਈਵ ਹੋਣ ਦੀ ਆਦਤ ਹੋਵੇ, ਜਿਹਨੂੰ ਹਰ ਚੀਜ਼ ਤੇ ਸਟੇਜਾਂ ਤੇ ਖੜ ਕੇ ਬੋਲਣ ਦੀ ਆਦਤ ਹੋਵੇ, ਉਹ ਅੱਜ ਤੱਕ ਇਸ ਮੁੱਦੇ ਤੇ ਚੁੱਪ ਕਿਉਂ? ਧੰਨਵਾਦ ਜੀ।